ਨੇ ਜਿਹੜਾ ਸਾਰਿਆਂ ਚ ਰਮਿਆ ਹੋਇਆ। ਇਸ ਕਰਕੇ ਕਹਿੰਦੇ ਹਨ, ਕੈਰਵ ਪਾਂਡਵ ਹੋਏ, ਉਹਨਾਂ ਨੂੰ ਵੀ ਰੋਣਾ ਪਿਆ, ਕਿਉਂਕਿ ਰੋਣ ਤੋਂ ਸਾਨੂੰ ਹਟਾਇਆ, ਪਰ ਇੱਕ ਐਸਾ ਸਮਾਂ ਆਇਆ, ਕੈਰਵਾਂ ਨੂੰ ਵੀ ਰੋਣਾ ਪਿਆ, ਪਾਂਡਵਾਂ ਨੂੰ ਵੀ ਰੋਣਾ ਪਿਆ। ਕਦੋਂ ਰੋਣਾ ਪਿਆ? ਜਦੋਂ ਜੂਏ ਵਿੱਚ ਪਾਂਡਵ ਜਿਹੜੇ ਸਨ, ਉਹ ਸਾਰਾ ਕੁਝ ਹਾਰ ਗਏ। ਇਸ ਕਰਕੇ ਜੂਆ ਨਹੀਂ ਖੇਡਣਾ ਚਾਹੀਦਾ। ਸਿੱਖਿਆ ਤਾਂ ਇਹ ਲੈਣੀ ਸੀ ਕਿ ਜੂਆ, ਲਾਟਰੀ ਵਗੈਰਾ ਇਹ ਨਹੀਂ ਸਾਨੂੰ ਖੇਡਣਾ ਚਾਹੀਦਾ ਹੈ। ਆਪਦੀ ਧਰਮ ਦੀ ਕਮਾਈ ਅਜਾਈਂ ਨਹੀਂ ਜਾਣ ਦੇਣੀ ਚਾਹੀਦੀ। ਉਹ ਹਾਰ ਗਏ ਸਾਰਾ ਕੁਝ। ਉਹਨਾਂ ਨੇ ਪੁੱਛਿਆ ਵੀ ਹੁਣ, ਉਹ ਕਹਿੰਦਾ, ਦੁਰਯੋਧਨ ਜਿਹੜਾ ਸੀ, ਕਹਿੰਦਾ, ਮੇਰੇ ਰਾਜ ਤੋਂ ਬਾਹਰ ਹੋ ਜਾਓ, ਮੇਰੇ ਰਾਜ ਵਿੱਚ ਨਹੀਂ ਰਹਿਣਾ 12 ਸਾਲ। ਜਥੇਦਾਰ ਗਿਆਨ ਸਿੰਘ ਜੀ ਬੈਠੇ ਹੋ, ਸਿਆਣੇ। ਕਹਿੰਦੇ 12 ਸਾਲ, 13ਵਾਂ ਸਾਲ ਤੁਸੀਂ ਗੁਪਤ ਕੱਟਣਾ ਹੈ। ਜੇ 13ਵੇਂ ਸਾਲ ਵਿੱਚ ਦਿਸ ਗਏ, ਸਨ ਭਰਾ ਸੀ ਚਾਚੇ ਤਾਇਆਂ ਦੇ। ਅੱਜ ਵੀ ਆਪਾਂ ਵੇਖਦੇ ਹਾਂ, ਜ਼ਿਆਦੇ ਕੌਣ ਲੜਦੇ ਆ? ਚਾਚੇ ਤਾਏ। ਉਹੀ ਲੜਦੇ ਨਾ। ਔਰ ਕਹਿੰਦੇ ਸਭ ਆਪਸ ਵਿੱਚ ਸਕੇ ਸਨ, ਲੇਕਿਨ ਹਾਰ ਗਏ ਸਾਰਾ ਕੁਝ। ਦੁਰਯੋਧਨ ਨੇ ਕਿਹਾ ਵੀ ਚਲੇ ਜਾਓ, 13ਵਾਂ ਸਾਲ ਗੁਪਤ ਕੱਟਣਾ ਹੈ। ਇਹਨਾਂ ਨੇ ਫਿਰ ਕਿਸੇ ਰਾਜੇ ਦੀ ਨੌਕਰੀ ਕੀਤੀ, ਜੰਗਲਾਂ ਵਿੱਚ ਰਹੇ, 13ਵਾਂ ਸਾਲ ਗੁਪਤ ਕੱਟ ਰਹੇ ਨੇ। ਇੱਕ ਥਾਂ ਤੇ ਚਲੇ ਗਏ ਔਰ ਛੋਟੇ ਭਰਾ ਨੇ ਕਿਹਾ, ਕਿਹੜੇ ਕਿਹੜੇ ਸਨ? ਇਹ ਸਨ ਯੁਧਿਸ਼ਠਰ, ਨਾਂ ਸੀ ਇਹਨਾਂ ਦੇ, ਯੁਧਿਸ਼ਠਰ, ਨਕੁਲ, ਸਹਿਦੇਵ, ਅਰਜਨ, ਭੀਮ। ਇਹ ਛੋਟੇ ਭਰਾ ਨੇ ਕਿਹਾ, ਪਾਣੀ ਚਾਹੀਦਾ, ਪਾਣੀ। ਕਹਿੰਦੇ ਪਾਣੀ। ਵੱਡੇ ਭਰਾ ਸੀ ਜਿਹੜਾ ਯੁਧਿਸ਼ਠਰ, ਉਹ ਕਹਿੰਦੇ ਪਾਣੀ ਚਾਹੀਦਾ, ਕਹਿੰਦੇ ਹਾਂ। ਹੁਣ ਤੁਸੀਂ, ਮੇਰੇ ਖਿਆਲ ਹੈ ਸੂਬੇਦਾਰ ਸਾਹਿਬ ਸਭ ਤੋਂ ਵੱਡੇ ਹੈ ਭਰਾਵਾਂ ਵਿੱਚ, ਪਰ ਕਦੇ ਸੋਚਿਆ ਸਾਨੂੰ ਸ਼ਾਸਤਰ ਕੀ ਸਿਖਾਉਂਦਾ ਹੈ? ਵੱਡਾ ਭਰਾ ਕੇਵਲ ਭਰਾ ਨਹੀਂ ਹੁੰਦਾ। ਜੇ ਪਿਤਾ ਚੜ੍ਹਾਈ ਕਰ ਜੇ, ਵੱਡਾ ਭਰਾ ਪਿਤਾ ਦੇ ਸਮਾਨ ਹੁੰਦਾ। ਵੱਡੀ ਭਰਜਾਈ ਕੇਵਲ ਭਰਜਾਈ ਨਹੀਂ ਹੈ। ਔਰ ਜੇ ਕਿਤੇ ਮਾਂ ਅਕਾਲ ਚਲਾਣਾ ਕਰ ਜੇ, ਵੱਡੀ ਭਰਜਾਈ ਕੀ ਹੁੰਦੀ ਹੈ? ਮਾਂ ਦੇ ਸਮਾਨ।
ਮਾਂ ਦੇ ਸਮਾਨ ਹੁੰਦੀ ਹੈ ਵੱਡੀ ਭਰਜਾਈ। ਇਸੇ ਕਰਕੇ ਸਾਧ ਸੰਗਤ ਦਾ ਵੱਡਾ ਜਿਹੜਾ ਸੀ ਯੁਧਿਸ਼ਠਰ, ਉਹ ਕਹਿੰਦੇ ਵੀ ਪਾਣੀ ਚਾਹੀਦਾ ਹੈ? ਕਹਿੰਦੇ ਹਾਂ, ਪਾਣੀ ਜੀਵਨ ਹੈ ਨਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ
ਸਭ।
ਕਹਿੰਦੇ ਪਾਣੀ ਚਾਹੀਦਾ? ਕਹਿੰਦੇ ਹਾਂ। ਕਹਿੰਦੇ ਐਂ ਕਰੋ, ਆਪਾਂ ਜੰਗਲ ਵਿੱਚ ਆਂ, ਪਤਾ ਨਾ ਲੱਗ ਜਾਏ ਦੁਰਯੋਧਨ ਨੂੰ, ਤੁਸੀਂ ਪਾਣੀ ਦਾ ਪਤਾ ਕਰ ਲਓ, ਪੀ ਆਇਓ। ਚਾਰੇ ਭਰਾ ਭੇਜ ਦਿੱਤੇ ਔਰ ਭਾਲਣ ਵਾਸਤੇ ਪਾਣੀ ਲਈ। ਉਹਨਾਂ ਨੇ ਪਾਣੀ ਭਾਲ ਲਿਆ, ਸੋਹਣਾ ਤਲਾਅ, ਤਲਾਅ ਤੇ ਚਲੇ ਗਏ। ਸਿਰਫ ਮੈਂ ਮਾਂ ਦੀ ਕਹਾਣੀ ਦੱਸ ਰਿਹਾ ਤੁਹਾਨੂੰ। ਔਰ ਚਲੇ ਗਏ। ਜਦੋਂ ਬੁੱਕ ਭਰ ਕੇ ਪਾਣੀ ਦਾ ਪੀਣ ਲੱਗੇ, ਤੁਸੀਂ ਕੁਦਰਤ ਦੇਖੋ, ਗੁਰੂ ਗ੍ਰੰਥ ਸਾਹਿਬ ਕਹਿੰਦੇ ਐ, ਰੱਬ ਦੀਆਂ ਖੇਡਾਂ ਬਹੁਤ ਨਿਆ।